ਡੇਠ ਹਾੜ ਦੀਆਂ ਸੇਕ ਕੜਕਦੀਆਂ ਤੁੱਪਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸਰਮਿੱਧ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਸੇਕ ਕਣਕ ਦੀਆਂ ਧੁੱਪਾਂ ਨੂੰ ਖੱਪ-ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸਿਰ ਮਿੱਧ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਆ ਖੇਤ ਗਏ ਨੂੰ ਕਰਦੀ ਚਿੰਤਾ ਆ ਭਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਹਾਂ ਉਂਗਲ ਲੱਗਾ ਪੁੱਤ ਜਦ ਠੇਡਾ ਖਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਹਾਂ ਉਂਗਲ ਲੱਗਾ ਪੁੱਤ ਜਦ ਠੇਡਾ ਖਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਵੇਗੇ ਹੀ ਅੱਖੀਆਂ ਉਸ਼ਲਈਆਂ ਹੁੰਦੀਆਂ ਨੇ ਪਲ ਵਿੱਚ ਹੀ ਅੱਖੀਆਂ ਉਸ਼ਲਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਚੁੱਕ ਗਦੇੜੇ ਪੁੱਤ ਨੂੰ लाड़ ਲਡਾਉਂਦਾ ਏ ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਏ ਹੁੰਦੀਆਂ ਹੁੰਦਿਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਜੀਆਂ ਪੁੱਤਾਂ ਬਦਲੇ ਖਪ-ਖਪ ਮਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਏ ਜੀਆਂ ਬਦਲੇ ਮੇਰੀ ਮੇਰੀ ਲੱਖ ਲੜਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਆ ਪੁੱਤ ਖੇਡਦਾ ਜਦੋਂ ਬਨੇਰ ਉਤਲਕੇ ਦੀ ਲੈ ਗੁਲਾਵੇ ਦੇ ਵਿੱਚ ਬਾਬਲ ਮਿਲਕੇ ਦੀ ਲੈ ਗੁਲਾਵੇ ਦੇ ਵਿੱਚ ਬਾਬਲ ਮਿਲਕੇ ਦੀ ਖੂਬ ਮੁਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ ਹਾਂ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਖੂਬ ਮੁਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਹਾਂ ਮੇਰੇ ਤੋਂ ਵੀ ਪੁੱਤਰ ਅੱਗੇ ਜਾਵੇ ਬੁੱਤ ਪੜਾਵੇ ਦੀ ਮਿਹਨਤ ਕਰਕੇ ਧੀਆਂ ਬੁੱਤ ਪੜਾਵੇ ਦੀ ਜਿਹਦੇ ਵਿੱਚ ਸਦਰਾਂ ਪਾਲ ਵਖਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਜੜ ਜਾਂਦੀ ਏ ਬਾਤਰੇ ਤਾਂ ਬਾਤਰੇ ਤਾਂ ਦੁਨੀਆ ਉੱਜੜ ਜਾਂਦੀ ਏ ਅਮਰਜੀਤ ਸਿਆ ਕੋਈ ਖੁਸ਼ੀ ਨਾ ਭਾਂਦੀ ਏ ਅਮਰਜੀਤ ਸਿਆ ਕੋਈ ਖੁਸ਼ੀ ਨਾ ਭਾਂਦੀ ਏ ਓ ਕੁੱਲ ਖੁਸ਼ੀਆਂ ਤਦ ਤੂੰ ਆਹੀ ਹਿੱਤਾ ਤੇ ਕਮਲਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਓ ਲੋਕੋ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ